ਮਹਾਰਾਜ ਨੂੰ, guru ravidass ji ਨੂੰ ਜਦੋਂ ਹਾਥੀ ਤੇ ਬਿਠਾ ਕੇ ਫੁੱਲਾਂ ਦੀ ਵਰਖਾ ਕੀਤੀ ਨਾ, ਜੈ ਜੈਕਾਰ ਕੀਤੀ। ਰਾਜੇ ਪੀਪੇ ਨੇ ਰਾਜਸਥਾਨ ਤੋਂ ਆਇਆ, ਜਦੋਂ ਉਹਦਾ ਜੀਵਨ ਬਦਲਿਆ, ਪਾਲਕੀ ਤੇ ਬਿਠਾ ਕੇ ਹਾਥੀ ਤੇ ਬਿਠਾਇਆ ਤੇ ਫੁੱਲਾਂ ਦੀ ਵਰਖਾ ਕੀਤੀ, ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਜੈ ਜੈਕਾਰਾਂ ਕੀਤੀਆਂ। ਮੇਰੇ ਵਰਗੇ ਨੂੰ ਥੋੜਾ ਜਿਹਾ ਇੱਜ਼ਤ ਮਾਣ ਮਿਲ ਜਾਏ ਨਾ, ਬੋਲੀ ਬਦਲ ਜਾਂਦੀ, ਆਮ ਬੰਦੇ ਨਾਲ ਗੱਲ ਨਹੀਂ ਕਰਦਾ। ਪਰ guru ravidass ji ਹਾਥੀ ਤੇ ਬੈਠ ਕੇ ਅਕਾਲ ਪੁਰਖ ਨੂੰ ਪਤਾ ਕੀ ਕਹਿੰਦੇ ਨੇ? ਐਸੀ ਲਾਲ, ਬੋਲੋ ਸਾਰੇ, ਐਸੀ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ। ਸਾਰੇ ਬੋਲਿਆ ਕਰੋ, ਗਰੀਬ ਨਿਵਾਜ ਮਾਥੇ ਇਹ ਛਤਰ ਤੂੰ ਝੁਲਾਉਣ ਵਾਲਾ, ਤੂੰ ਚਾਹੇ ਤਾਂ ਸਲਾਮਾਂ ਹੁੰਦੀਆਂ ਨੇ, ਨਹੀਂ ਤੇ ਦੁਨੀਆ ਕਿਸੇ ਨੂੰ ਸਲਾਮ ਨਹੀਂ ਕਰਦੀ, ਜੇ ਤੂੰ ਚਾਹੇ ਤੇ ਸਲਾਮਾਂ ਹੋ ਜਾਂਦੀ। ਕੈਸੀ ਨਿਮਰਤਾ ਹੈ, ਕੈਸਾ ਪਿਆਰ ਹੈ। ਜੈ ਜੈਕਾਰ ਆਪਣੀ ਹੋ ਰਹੀ ਏ, ਪਰ ਕਹਿੰਦੇ ਨੇ ਤੇਰੀ ਜੈ ਜੈਕਾਰ ਹੈ, ਮੇਰੀ ਨਹੀਂ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ। ਕਰੋ ਅਰਦਾਸ। ਗਰੀਬ ਨਿਵਾਜ
ਗੁਸਈਆ ਮੇਰਾ,
ਮਾਥੇ ਛਤਰ ਧਰੇ। ਤੁਸੀਂ ਵੀ ਅਰਦਾਸ ਕਰਿਆ ਕਰੋ ਕਿ ਸਾਡੇ ਤੋਂ ਥੱਲੇ ਕਈ ਹਜ਼ਾਰਾਂ ਪਰਿਵਾਰ ਐਸੇ ਨੇ ਜਿਨ੍ਹਾਂ ਕੋਲ ਘਰ ਨਹੀਂ, ਪ੍ਰਸ਼ਾਦਾ ਵੀ ਨਹੀਂ, ਸੌਣ ਵਾਸਤੇ ਬਿਸਤਰਾ ਵੀ ਨਹੀਂ। ਆਪਣੇ ਆਪਣੇ ਹਿਸਾਬ ਨਾਲ ਅਰਦਾਸ ਕਰੋਗੇ ਨਾ ਤੇ ਕਈ ਹਜ਼ਾਰ ਗੁਣਾ ਭਾਗ ਲੱਗ ਜਾਣਗੇ। ਤੇ ਜਦੋਂ ਕਹੋਗੇ ਨੇ ਮੈਂ ਕੀਤਾ, ਮੈਂ ਕੀਤਾ, ਮੈਂ ਕਰ ਦਿਆਂਗਾ, ਮੇਰੇ ਤੋਂ ਬਗੈਰ ਕੋਈ ਕਰ ਨਹੀਂ ਸਕਦਾ, ਬੇਰਸ ਹੋ ਜਾਏਗਾ, ਜ਼ਿੰਦਗੀ ਬੇਰਸੀ ਹੋ ਜਾਏਗੀ। ਤੇ ਜੇ ਰਸ ਬਣਾਉਣਾ ਫਿਰ ਹਰ ਗੱਲ ਵਿੱਚ ਮਹਾਰਾਜ ਦਾ ਸ਼ੁਕਰਾਨਾ ਗਾਓ ਸਾਰੇ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ। ਜਪੋ ਜੀ। ਗਰੀਬ
ਨਿਵਾਜ ਗੁਸਈਆ ਮੇਰਾ,
ਮਾਥੇ ਛਤਰ ਧਰੇ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਕਰੋ ਅਰਦਾਸ। ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ।
ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਕਰੋ ਸ਼ੁਕਰਾਨਾ, ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ
ਗੁਸਈਆ ਮੇਰਾ, ਮਾਥੇ ਛਤਰ ਧਰੇ, ਮਾਥੇ ਛਤਰ ਧਰੇ। ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ।
ਗੁਰੂਆਂ ਦੇ ਗੁਰੂ, ਯੁਗਤ ਗੁਰੂ, ਪਰਮ ਪਾਰਸ ਸੰਤ ਸ਼੍ਰੋਮਣੀ, ਇਨਕਲਾਬ ਦੇ ਮੋਢੀ, ਦੁਖੀਆਂ ਗਰੀਬਾਂ ਮਜ਼ਲੂਮਾਂ ਦੇ ਮਸੀਹਾ, ਚੌਂ ਯੁੱਗਾਂ ਦੀ ਸ਼ਖਸੀਅਤ ਦੇ ਮਾਲਕ, ਬਾਣੀ ਦੇ ਰਚੇਤਾ, ਰਾਗਾਂ ਦੇ ਧਨੀ, ਕੁੱਲ ਗੁਰੂ, ਰਾਜ ਗੁਰੂ, ਗੁਰੂਆਂ ਦੇ ਗੁਰੂ, ਜਗਤ ਗੁਰੂ, ਪਰਮ ਪਾਰਸ ਸੰਤ ਸ਼੍ਰੋਮਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਚਰਨਾਂ ਤੋਂ ਵਰਸਾਈਆਂ ਹੋਈਆਂ ਗੁਰੂ ਪਿਆਰੀਆਂ, ਗੁਰੂ ਸਵਾਰੀਆਂ, ਗੁਰੂ ਕੀਆਂ ਲਾਡਲੀਆਂ ਸੰਗਤਾਂ ਹੈ। ਚੌਦਾਂ ਸੌ ਤੇਤੀਸ ਕੀ ਮਾਘ ਸੁਦੀ ਪੰਦਰਾਸ ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਮਹਾਨ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜੇ ਪਿਟਸਬਰਗ ਦੀ ਪ੍ਰਬੰਧਕ ਕਮੇਟੀ, ਸੇਵਾਦਾਰ, ਸਮੁੱਚੀ ਸੰਗਤ, ਇਲਾਕਾ ਨਿਵਾਸੀ ਸੰਗਤ ਤੇ ਦੂਰ ਨੇੜੇ ਦੀ ਸੰਗਤ ਅੱਜ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ।
ਆਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਉਪਸਥਿਤ ਹੋ ਕੇ, ਵਿਰਾਜਮਾਨ ਹੋ ਕੇ, ਸਵਾਇਮਾਨ ਹੋ ਕੇ ਅੱਜ ਦੇ ਇਹਨਾਂ ਸਮਾਗਮਾਂ ਦਾ ਸਮੁੱਚੀ ਸੰਗਤ ਨਿੱਘਾ ਆਨੰਦ ਮਾਣ ਰਹੀ ਹੈ। ਗੁਰੂ ਕੀ ਇਲਾਹੀ ਬਾਣੀ ਦੇ ਅਖੰਡ ਜਾਪਾਂ ਦੇ ਭੋਗ ਤੋਂ ਬਾਅਦ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਗੁਰੂ ਕੀ ਲਾਡਲੀ ਸੰਗਤ ਨੂੰ ਗੁਰੂ ਘਰ ਦੇ ਹਜ਼ੂਰੀ ਕੀਰਤਨੀ ਜਥੇ ਨੇ ਆਵਹੁ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਜੈਸੀ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਭਾਵ ਗੁਰੂ ਕੀ ਲਾਡਲੀ ਸੰਗਤ ਨੂੰ ਹਰੀ ਜਸ ਕੀਰਤਨ ਦੇ ਨਾਲ ਜਥੇ ਨੇ ਸਾਂਝ ਪਾ ਕੇ ਸੰਗਤ ਨੂੰ ਕਿਰਤਾਰਥ ਕੀਤਾ ਹੈ। ਉਪਰੰਤ ਸਕੱਤਰ ਸਾਹਿਬ ਜੋ ਕਿ ਮੰਚ ਦਾ ਸੰਚਾਲਨ ਕਰ ਰਹੇ ਨੇ, ਮੰਚ ਨੂੰ ਆਪਰੇਟ ਕਰ ਰਹੇ ਨੇ, ਉਹਨਾਂ ਨੇ ਦਾਸਾਂ ਨੂੰ ਮਾਈਕ ਦਿੱਤਾ। ਧੰਨਵਾਦ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਮਹਾਨ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜੀ ਦੀ ਸਮੁੱਚੀ ਸੰਗਤ ਨੂੰ ਕਰੋੜ ਕਰੋੜ ਵਧਾਈ ਮੁਬਾਰਕਾਂ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਮਾਘ ਦੀ ਪੂਰਨਮਾਸ਼ੀ ਤੇਰਾਂ ਸੌ ਸਤੱਤਰ ਭਾਵ ਚੌਦਾਂ ਸੌ ਤੇਤੀ ਚੌਦਵੀਂ ਸਦੀ ਦੇ ਵਿੱਚ ਉਸ ਅਕਾਲ ਪੁਰਖ ਵੱਲੋਂ, ਉਸ ਵਾਹਿਗੁਰੂ ਵੱਲੋਂ, ਉਸ ਨਿਰੰਕਾਰ ਵੱਲੋਂ, ਉਸ ਪ੍ਰਭੂ ਪ੍ਰੀਤਮ ਪਿਆਰੇ ਵੱਲੋਂ ਧੰਨ guru ravidass ji maharaj ਦੀ ਡਿਊਟੀ ਔਰ ਸੇਵਾ ਲਾ ਕੇ ਇਸ ਸੰਸਾਰ ਤੇ, ਇਸ ਦੁਨੀਆ ਤੇ ਭਾਵ ਸਨਮਾਨਯੋਗ ਆਦਰਨੀय ਵੰਦਨੀय ਪਿਤਾ ਸੰਤੋਖ ਦਾਸ ਜੀ, ਸਨਮਾਨਯੋਗ ਆਦਰਨੀय ਵੰਦਨੀय ਮਾਤਾ ਕਲਸ਼ਾ ਦੇਵੀ ਜੀ ਦੇ ਕੁੱਖ ਨੂੰ ਗ੍ਰਹਿ ਨੂੰ ਭਾਗ ਲੱਗੇ। ਸ਼ੀਰ ਗੋਵਰਧਨਪੁਰ, ਉੱਤਰ ਪ੍ਰਦੇਸ਼ ਵਾਰਾਣਸੀ ਦੀ ਧਰਤੀ ਤੇ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ ਹੈ। ਜਿਸ ਵਕਤ ਮਹਾਰਾਜ ਜੀ ਦਾ ਇਸ ਸੰਸਾਰ ਤੇ, ਇਸ ਦੁਨੀਆ ਤੇ ਆਉਣਾ ਹੋਇਆ ਹੈ, ਸਮਾਂ ਇੰਨਾ ਵਧੀਆ ਅਨੁਕੂਲ ਨਹੀਂ, ਇੱਕ ਦੂਸਰੇ ਦੇ ਪਰਛਾਵੇਂ ਤੋਂ ਭਿੱਟ ਚੜ ਰਹੀ ਹੈ। ਛੂਆਛਾਤ, ਕਾਸਟਇਜ਼ਮ ਜੋਬਨ ਤੇ ਹੈ। ਮਾਨਵ ਨੂੰ ਭਾਵ ਇਨਸਾਨ ਨੂੰ ਇਨਸਾਨ ਨਹੀਂ ਸਮਝਿਆ ਜਾ ਰਿਹਾ ਹੈ। ਤੇ ਉਸ ਅਕਾਲ ਪੁਰਖ ਨੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਇੱਕ ਡਿਊਟੀ, ਇੱਕ ਸੇਵਾ ਲਾ ਕੇ ਇਸ ਸੰਸਾਰ 'ਚ, ਇਸ ਦੁਨੀਆ 'ਚ ਭੇਜਿਆ ਹੈ। ਸਤਿਕਾਰਯੋਗ ਸਾਧ ਸੰਗਤ ਜੀਓ, ਧੰਨ ਗੁਰੂ ਰਵਿਦਾਸ ਮਹਾਰਾਜ ਇਸ ਦੁਨੀਆ ਤੇ, ਸੰਸਾਰ ਤੇ ਉਸ ਦੇ ਹੁਕਮ ਦੇ ਮੁਤਾਬਕ ਆਏ ਔਰ ਉਹਨਾਂ ਨੇ ਪੂਰੇ ਮਾਨਵ ਨੂੰ, ਸਮੁੱਚੇ ਸੰਸਾਰ ਨੂੰ, ਪੂਰੇ ਵਿਸ਼ਵ ਨੂੰ, ਪੂਰੀ ਦੁਨੀਆ ਨੂੰ ਸਾਂਝੀਵਾਲਤਾ ਦਾ ਸਦ ਉਪਦੇਸ਼ ਦੇਣ ਵਾਸਤੇ, ਭਾਵ ਸਵੈਮਾਨ ਵਾਲੀ ਜ਼ਿੰਦਗੀ ਜੀਣ ਦਾ ਉਹ ਮੁਜੱਸਮਾ, ਉਹ ਨਾਮ ਦਾ ਗਿਆਨ ਖਜ਼ਾਨਾ ਭੰਡਾਰਾ ਸਤਿਗੁਰਾਂ ਨੇ ਡੰਕੇ ਦੀ ਚੋਟ ਤੇ ਬਖਸ਼ਿਸ਼ ਕੀਤਾ ਹੈ। ਬੇਸ਼ੱਕ ਉਸ ਵਕਤ ਕੋਈ ਉੱਚੀ ਸਾਹ ਨਹੀਂ ਸੀ ਭਰ ਸਕਦਾ ਹੈ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਤੋਂ ਔਰ ਉਹਨਾਂ ਦੀ ਵਿਚਾਰਧਾਰਾ ਤੋਂ ਔਰ ਉਹਨਾਂ ਦੇ ਜੋ ਬਾਣੀ ਦੇ ਸਦ ਬੋਲ ਹੈ, ਉਹਨਾਂ ਤੋਂ ਉੱਭਰ ਕੇ ਇਹ ਤੱਥ ਸਾਹਮਣੇ ਆਉਂਦੇ ਹੈ ਕਿ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਵੱਲੋਂ ਲਗਾਈ ਹੋਈ ਸੇਵਾ ਡਿਊਟੀ ਹੈ, ਬੜੇ ਪਿਆਰ ਸਤਿਕਾਰ ਤੇ ਅਦਬ ਦੇ ਨਾਲ ਨਿਰਭੈ, ਨਿਰਭਉ, ਨਿਡਰ ਤੇ ਨਿਧੜਕ ਹੋ ਕੇ ਇਸ ਸੇਵਾ ਨੂੰ ਨਿਭਾਇਆ। ਧੰਨ ਗੁਰੂ ਰਵਿਦਾਸ ਮਹਾਰਾਜ ਦੇ ਸਦ ਵਚਨ ਬੋਲ ਬਾਣੀ ਦੇ ਉਹ ਹਾਮੀ ਭਰਦੇ ਨੇ, ਕੋ ਵਣਜਾਰੋ ਆਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਉਸ ਵਕਤ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਾਂਸ਼ੀ ਬਨਾਰਸ ਦੀਆਂ ਗਲੀਆਂ ਦੇ ਵਿੱਚ ਡੰਕੇ ਦੀ ਚੋਟ ਤੇ ਉਹਨਾਂ ਨੇ ਇਹ ਹੋਕਾ ਦਿੱਤਾ ਕਿ ਜੇਕਰ ਕੋਈ ਰਾਮ ਨਾਮ ਦਾ ਵਪਾਰੀ ਹੈ, ਚਾਹਵਾਨ ਹੈ, ਤਾਂ ਮੇਰੇ ਨਾਲ ਸਾਂਝ ਕਰੇ। ਮੈਂ ਇਹ ਉਹ ਗਿਆਨ, ਮੈਂ ਉਹ ਰਾਮ ਨਾਮ ਦਾ ਭੰਡਾਰ ਬਖਸ਼ਿਸ਼ ਕਰਨ ਲਈ ਤਿਆਰ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਮਹਾਰਾਜ ਦੇ ਇਹ ਬੋਲ ਜੋ ਨੀਵੇਂ ਪਾਸੇ ਤੋਂ, ਲਹਿੰਦੇ ਪਾਸੇ ਤੋਂ ਘਾਹ ਫੂਸ ਕੱਖਾਂ ਕਾਨਿਆਂ ਦੀਆਂ ਝੌਂਪੜੀਆਂ ਛੰਨਾ ਢਾਰਿਆਂ ਚੋਂ ਇੱਕ ਕ੍ਰਾਂਤੀਕਾਰੀ ਆਵਾਜ਼ ਜਦੋਂ ਕੁੱਲ ਲੋਕਾਈ ਨੇ ਸਰਵਣ ਕੀਤੀ ਹੈ, ਤਾਂ ਉਹਨਾਂ ਦੇ ਵਿੱਚ ਇੱਕ ਊਰਜਾ, ਇੱਕ ਚੇਤਨਤਾ, ਇੱਕ ਸ਼ਰਧਾ ਭਾਵਨਾ ਪੈਦਾ ਹੋਈ। ਜਿਹੜੇ ਲੌਂਗ ਟਾਈਮ ਤੋਂ, ਲੰਬੇ ਸਮੇਂ ਤੋਂ ਸਹਿਮੇ ਤੇ ਡਰੇ ਔਰ ਘਬਰਾਏ ਹੋਏ ਸਨ, ਜਿਨ੍ਹਾਂ ਦੇ ਉੱਪਰ ਆਬਜੈਕਸ਼ਨ, ਐਲੀਗੇਸ਼ਨ, ਕੰਡੀਸ਼ਨਾਂ, ਦੰਡ ਔਰ ਸਜ਼ਾਵਾਂ ਸਨ। ਸਤਿਕਾਰਯੋਗ ਸਾਧ ਸੰਗਤ ਜੀ, ਜਿਸ ਵਕਤ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਨਾਮ ਦਾ ਹੋਕਾ, ਸਾਂਝੀਵਾਲਤਾ ਦਾ ਸਦ ਉਪਦੇਸ਼ ਸਾਰੀ ਸੰਗਤ ਨੂੰ ਬਖਸ਼ਿਸ਼ ਕੀਤਾ ਹੈ, ਤੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬਾਣੀ ਦੇ ਵਿੱਚੋਂ ਇਹ ਬੋਲ ਸਰਵਣ ਕਰਨੇ ਨੂੰ ਮਿਲਦੇ ਹੈ ਕਿ ਜਿਸ ਵਕਤ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹਨਾਂ ਹਾਲਾਤਾਂ ਨੂੰ ਭਾਪਿਆ, ਇਹਨਾਂ ਹਾਲਾਤਾਂ ਨੂੰ ਤੱਕਿਆ, ਇਹਨਾਂ ਹਾਲਾਤਾਂ ਨੂੰ ਜਾਣਿਆ, ਇਹਨਾਂ ਹਾਲਾਤਾਂ ਨੂੰ ਅਨੁਭਵ ਔਰ ਮਹਿਸੂਸ ਕੀਤਾ, ਸੱਚ ਜਾਣਿਓ, ਧੰਨ ਗੁਰੂ ਰਵਿਦਾਸ ਮਹਾਰਾਜ ਖੁਦ ਚਿੰਤਿਤ ਹੋਏ, ਸੋਚਣ ਲਈ ਮਜਬੂਰ ਹੋਏ ਔਰ ਇਹ ਦਲੀਲ ਬਾਣੀ ਦੇ ਵਿੱਚੋਂ ਮਿਲਦੀ ਹੈ। ਧੰਨ ਗੁਰੂ ਰਵਿਦਾਸ ਮਹਾਰਾਜ ਬਾਣੀ ਰਾਹੀਂ ਦਲੀਲ ਦਿੰਦੇ ਨੇ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ, ਰਾਮ ਗਸਈਆ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਇਹ ਆਵਾਜ਼ ਲਹਿੰਦੇ ਪਾਸੇ ਨੀਵੇਂ ਪਾਸੇ ਤੋਂ ਸ਼ਾਹੀ ਮਹਿਲਾਂ ਤੱਕ ਗੂੰਜੀ। ਧੰਨ ਗੁਰੂ ਰਵਿਦਾਸ ਮਹਾਰਾਜ ਇਸ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸ਼ਾਹੀ ਮਹਿਲਾਂ ਤੱਕ ਵੀ ਪਹੁੰਚੇ। ਸਤਿਕਾਰਯੋਗ ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਮਹਾਰਾਜ ਬਾਣੀ ਦੇ ਸਦ ਬੋਲਾਂ ਰਾਹੀਂ ਸਾਨੂੰ ਸਮਝਾਉਣਾ ਕਰ ਰਿਹਾ ਹੈ। ਰਾਜਾ ਹਰਦੇਵ ਸਿੰਘ ਨਾਗਰਮਲ ਦੇ ਸ਼ਾਹੀ ਮਹਿਲ 'ਚ ਜਦੋਂ ਪਹੁੰਚੇ ਹੈ ਤੇ ਆਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਉਹ ਬੋਲ, ਉਹ ਸ਼ਬਦ ਅੰਕਿਤ ਆ, ਐਡ ਆ। ਤੋ ਜਿਸ ਵਕਤ ਗੁਰੂ ਰਵਿਦਾਸ ਮਹਾਰਾਜ ਜੀ ਨੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਮਹਿਲ ਦੇ ਵਿੱਚ ਪ੍ਰਵੇਸ਼ ਕੀਤਾ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਬਾਣੀ ਦੇ ਅੰਦਰ ਆਖਿਆ, ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰਗ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਆਪ ਦਾ ਸਪਸ਼ਟੀਕਰਨ ਦਿੱਤਾ ਕਿ ਅੱਜ ਤੇਰੇ ਸ਼ਾਹੀ ਮਹਿਲ ਦੇ ਵਿੱਚ ਲਹਿੰਦੇ ਪਾਸੇ ਤੋਂ ਰਵਿਦਾਸ ਨਾਂ ਦਾ ਇਹ ਪ੍ਰਾਣੀ ਤੇਰੇ ਨਾਲ ਸਾਂਝੀਵਾਲਤਾ ਦੀ ਗੱਲ ਵਿਚਾਰ ਗੋਸ਼ਟੀ ਕਰਨ ਵਾਸਤੇ ਆਇਆ। ਜਦੋਂ ਬਾਦਸ਼ਾਹ ਨੂੰ ਪਤਾ ਲੱਗਾ ਤੋ ਧਿਆਨ ਦਿਓ, guru ravidass ji ਨੇ ਅਗਲਾ ਵਚਨ ਜੋ ਬਾਦਸ਼ਾਹ ਦੇ ਨਾਲ ਸਾਂਝਾ ਕੀਤਾ, ਉਹ ਵੀ ਆਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਐਡ ਆ, ਅੰਕਿਤ ਹੈ, ਵਿਰਾਜਮਾਨ ਹੈ। ਤੋ guru ravidass maharaj ਉਹ ਬਾਣੀ ਦੇ ਸਦ ਬੋਲ ਕਹਿ ਰਹੇ ਨੇ, ਦਰਦ ਦੇਖ ਸਭ ਕੋ ਹਸੈ ਐਸੀ ਦਸ਼ਾ ਹਮਾਰੀ। ਐ ਰਾਜਨ, ਤੇਰੀ ਹਕੂਮਤ ਦੇ ਅੰਦਰ, ਤੇਰੀ ਸੱਤਾ ਦੇ ਅੰਦਰ, ਤੇਰੇ ਰਾਜ ਦੇ ਅੰਦਰ ਇਹ ਲੋਕ, ਇਹਨਾਂ ਦਾ ਜੀਣਾ ਮੁਸ਼ਕਲ ਹੈ। ਦਸ਼ਾ ਔਰ ਦਿਸ਼ਾ ਦੋਨੋਂ ਤਹਿਸ ਨਹਿਸ ਕਰ ਦਿੱਤੇ ਹੈ। ਰਾਜਾ ਹਰਦੇਵ ਸਿੰਘ ਨਾਗਰਮਲ ਨੇ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਵੱਲ ਤੱਕਿਆ ਤੇ ਜਦੋਂ ਤੱਕਿਆ, ਅਗਲਾ ਬੋਲ ਉਹ ਵੀ ਬਾਣੀ ਰਾਹੀਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਦਸ਼ਾਹ ਨੂੰ ਸੰਬੋਧਨ ਕੀਤਾ ਹੈ ਔਰ ਉਹ ਵੀ ਬੋਲ ਆਦਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਰਾਜਮਾਨ ਹੈ। ਸੁਸ਼ੋਭਿਤ ਹੈ, ਅੰਕਿਤ ਹੈ, ਐੜਿਆ। ਤੋ ਗੁਰੂ ਰਵਿਦਾਸ ਮਹਾਰਾਜ ਅਗਲਾ ਸ਼ਬਦ ਉਚਾਰਨ ਕਰਦੇ ਨੇ ਕਿ ਦਰਦ ਦੇਖ ਸਭ ਕੋ ਹੱਸੈ, ਐਸੀ ਦਸ਼ਾ ਹਮਾਰੀ। ਇਹਦੇ ਨਾਲ ਅਗਲਾ ਸ਼ਬਦ ਕਹਿ ਰਹੇ ਨੇ, ਅਗਲੇ ਸ਼ਬਦ ਦੇ ਰਾਹੀਂ ਉਚਾਰਨ ਕਰ ਰਹੇ ਨੇ, ਦੁਖੀਆ ਦਰਦ ਬੰਦ ਦਰ ਆਇਆ, ਬਹੁਤ ਪਿਆਸ ਜਵਾਬ ਨਾ ਪਾਇਆ। ਐ ਰਾਜਨ, ਜੋ ਤੇਰੀ ਹਕੂਮਤ ਦੇ ਅੰਦਰ ਇਹ ਸਿਸਟਮ, ਇਹ ਸਿਲਸਿਲਾ ਚੱਲ ਰਿਹਾ ਹੈ, ਇਹਦੇ ਤੇ ਕਦੋਂ ਗੌਰ ਕੀਤੀ ਜਾਏਗੀ, ਇਹ ਕਦੋਂ ਮਸਲਾ ਹੱਲ ਹੋਏਗਾ? ਤੋ ਬਾਦਸ਼ਾਹ ਦੋਨੋਂ ਹੱਥ ਜੋੜ ਕੇ ਮਹਾਰਾਜ ਜੀ ਨੂੰ ਕਹਿ ਰਿਹਾ ਹੈ ਕਿ ਮਹਾਰਾਜ, ਇਹ ਕਿਵੇਂ ਤੇ ਕਿੱਦਾਂ ਔਰ ਕਦੋਂ ਵਾਪਰਿਆ ਹੈ? ਇਹਦਾ ਜਵਾਬ ਧੰਨ ਗੁਰੂ ਰਵਿਦਾਸ ਮਹਾਰਾਜ ਬਾਣੀ ਰਾਹੀਂ ਬਖਸ਼ਿਸ਼ ਕਰਦੇ ਨੇ ਔਰ ਉਹ ਵੀ ਬੋਲ ਆਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਐੜਿਆ ਅੰਕਿਤ ਹੈ, ਵਿਰਾਜਮਾਨ ਹੈ। ਗੁਰੂ ਰਵਿਦਾਸ ਜੀ ਕਹਿੰਦੇ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਿਆ ਭਿਖਾਰੀ, ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਐ ਰਾਜਨ, ਤੇਰੇ ਰਾਜ ਦੇ ਅੰਦਰ ਸ਼ਾਤਰ ਦਿਮਾਗ ਦੇ ਨਾਲ ਇਹਨਾਂ ਲੋਕਾਂ ਦੇ ਦਿਮਾਗ ਤੇ ਐਸੀ ਸੱਟ ਮਾਰੀ ਔਰ ਜਿਹੜੇ ਅੱਜ ਮੰਗਣ ਵਾਲੇ ਬਣਾਤੇ, ਦਰ ਦਰ ਦਾ ਠੋਕਰਾਂ ਖਾਣ ਲਈ ਮਜਬੂਰ ਕਰ ਦਿੱਤੇ ਗਏ। ਔਰ ਇਹ ਕਿਸੇ ਸਮੇਂ ਇਹਨਾਂ ਦੀ ਆਪਣੀ ਸੱਤਾ, ਆਪਣਾ ਰਾਜ ਭਾਗ ਤੇ ਆਪਣੀ ਹਕੂਮਤ, ਔਰ ਇਹ ਵੰਡਣ ਵਾਲੇ ਸਨ, ਇਹ ਮੰਗਣ ਵਾਲੇ ਨਹੀਂ ਸਨ। ਆਦਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇਰਾਂ ਸੌ ਨੱਬੇ ਅੰਗ ਪੜ੍ਹੋ, ਸਵਈਏ ਮਹੱਲੇ ਪਹਿਲੇ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਇਹਦੀ ਹਾਮੀ ਭਰਦੇ ਨੇ, ਦਲੀਲ ਦਿੰਦੇ ਨੇ। ਔਰ ਉਹਨਾਂ ਨੇ ਬਾਣੀ ਦੇ ਅੰਦਰ ਇਹ ਦੱਸਿਆ ਔਰ ਉਹਨਾਂ ਨੇ ਡੰਕੇ ਦੀ ਚੋਟ ਤੇ ਇਹ ਦਲੀਲ ਦਿੱਤੀ ਹੈ।
ਔਰ ਉਹਨਾਂ ਨੇ ਇਹ ਵਿਚਾਰ ਬਾਣੀ ਰਾਹੀਂ ਦਿੱਤੀ ਹੈ ਕਿ ਮਹਾਰਾਜ ਬੜੇ ਸੁਚੱਜੇ ਢੰਗ ਦੇ ਨਾਲ ਮਹਾਰਾਜ ਜੀ ਇਹ ਵਿਚਾਰ ਗੋਸ਼ਟੀ ਕਰ ਰਹੇ ਹੈ। ਔਰ ਇੱਥੇ ਹੀ ਬਸ ਨਹੀਂ, ਧੰਨ ਗੁਰੂ ਰਵਿਦਾਸ ਮਹਾਰਾਜ ਦੀ ਜੋ ਬਾਣੀ ਆਦਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਰਾਜਮਾਨ ਹੈ, ਪਹਿਲੀ ਪਾਤਸ਼ਾਹੀ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਪੰਜਾਬ ਤੋਂ ਪੈਦਲ ਚੱਲ ਕੇ ਤੀਹ ਅਗਸਤ ਪੰਦਰਾਂ ਸੌ ਸੱਤ ਨੂੰ ਸੁਲਤਾਨਪੁਰ ਲੋਧੀ ਤੋਂ ਧੰਨ ਗੁਰੂ ਰਵਿਦਾਸ ਮਹਾਰਾਜ ਕਾਂਚੀ ਬਨਾਰ ਦੀ ਧਰਤੀ ਤੇ ਪਹੁੰਚੇ। ਇੱਕ ਹਜ਼ਾਰ ਤੀਹ ਮੀਲ ਦਾ ਪੈਂਡਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਤੈਅ ਕੀਤਾ ਔਰ ਉਸ ਜਗ੍ਹਾ ਤੇ ਜਾ ਕੇ ਵਿਰਾਜਮਾਨ ਹੋਏ। ਇੱਕੋ ਮੰਚ, ਇੱਕੋ ਪਲੇਟਫਾਰਮ, ਇੱਕੋ ਸਟੇਜ, ਉਹਦੇ ਤੇ ਬੈਠ ਕੇ ਤਿੰਨਾਂ ਮਹਾਂਪੁਰਖਾਂ ਨੇ, ਧੰਨ ਗੁਰੂ ਰਵਿਦਾਸ ਮਹਾਰਾਜ, ਧੰਨ ਸਤਿਗੁਰੂ ਕਬੀਰ ਸਾਹਿਬ ਔਰ guru ravidass ji, ਇਹਨਾਂ ਨੇ ਵਿਚਾਰ ਗੋਸ਼ਟੀ ਸਾਂਝੀ ਕੀਤੀ। ਔਰ ਜਿਸ ਵਕਤ ਵਿਚਾਰਾਂ ਦਾ ਆਦਾਨ ਪ੍ਰਦਾਨ ਕੀਤਾ ਗਿਆ ਤੇ ਜਦੋਂ ਵਾਪਸ ਪਰਤਣ ਲੱਗੇ ਹੈ ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪਾਸ ਜੋ ਬਾਣੀ ਦਾ ਮੁਜੱਸਮਾ, ਜੋ ਬਾਣੀ ਦਾ ਖਜ਼ਾਨਾ ਮੌਕੇ ਨਾਲ ਮੌਜੂਦ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੜੇ ਅਦਬ ਤੇ ਮਾਣ ਸਨਮਾਨ ਸਤਿਕਾਰ ਦੇ ਨਾਲ ਭੇਟ ਕੀਤਾ। ਔਰ ਉਹ ਬਾਣੀ ਚਾਲੀ ਸ਼ਬਦ, ਇਕਤਾਲੀ ਸ਼ਲੋਕ, ਸੋਲਾਂ ਰਾਗਾਂ ਚ ਉਹ ਬਾਣੀ ਦਾ ਮੁਜੱਸਮਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਖੁਦ ਆਪ ਪੈਦਲ ਚੱਲ ਕੇ ਪੰਜਾਬ ਲੈ ਕੇ ਆਏ। ਸਮਾਂ ਪਾ ਕੇ ਸੋਲਾਂ ਸੌ ਚਾਰ ਦੇ ਵਿੱਚ ਆਦਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ ਔਰ ਇਹਦੇ ਵਿੱਚ ਛੱਤੀ ਮਹਾਨ ਪੈਗੰਬਰਾਂ ਰਹਿਬਰਾਂ ਦੀ ਬਾਣੀ ਐਡ ਹੋਈ, ਇਕੱਤੀ ਰਾਗ, ਚੌਦਾਂ ਸੌ ਤੀਹ ਅੰਗ ਔਰ ਛੱਤੀਆਂ ਮਹਾਨ ਮਹਾਪੁਰਖਾਂ ਦੀ ਬਾਣੀ ਇਹ ਸਾਨੂੰ ਸਾਂਝੀਵਾਲਤਾ ਦਾ ਸਦ ਉਪਦੇਸ਼ ਦੇ ਰਹੀ ਹੈ। ਤੋ ਗੁਰਮੁਖ ਪਿਆਰਿਓ, ਤਵੱਜੋ ਦੇਣੀ, ਮੈਂ ਇਹ ਵਿਚਾਰ ਆਪਣੇ ਕੋਲੋਂ ਨਹੀਂ ਕਹਿ ਰਿਹਾ। ਗੁਰੂ ਨਾਨਕ ਦੇਵ ਯੂਨੀਵਰਸਿਟੀ, ਭਾਈ ਗੁਰਦਾਸ ਦਾਸ ਲਾਇਬ੍ਰੇਰੀ ਅੰਮ੍ਰਿਤਸਰ, ਇੱਥੇ ਇੱਕ ਹੱਥ ਲਿਖਤ ਗ੍ਰੰਥ ਦੇਵਨਾਗਰੀ ਭਾਸ਼ਾ 'ਚ ਮੌਜੂਦ ਹੈ। ਔਰ ਇੱਥੇ ਹੀ ਬਸ ਨਹੀਂ, Sikh reference library Golden Temple Shri Amritsar, ਇੱਥੇ ਇੱਕ ਹੱਥ ਲਿਖਤ ਗ੍ਰੰਥ ਗੁਰਮੁਖੀ ਦੇ ਵਿੱਚ ਮੌਜੂਦ ਹੈ। ਔਰ ਇੱਥੇ ਹੀ ਬਸ ਨਹੀਂ, ਸਵਰਗੀਆ ਗੁਰਮੁਖ ਸਿੰਘ ਮੁਸਾਫਰ ਸੈਂਟਰਲ ਯਾਦਗਾਰੀ ਲਾਇਬ੍ਰੇਰੀ ਪਟਿਆਲਾ, ਇੱਥੇ ਵੀ ਇੱਕ ਹੱਥ ਲਿਖਤ ਗ੍ਰੰਥ ਮੌਜੂਦ ਹੈ, ਜਿਹੜੀ ਕਿ ਦੇਵਨਾਗਰੀ ਭਾਸ਼ਾ 'ਚ। ਤੋ ਗੁਰਮੁਖ ਪਿਆਰਿਓ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ ਹੈ। ਆਪ ਦੇ ਚਰਨਾਂ 'ਚ ਬੇਨਤੀ ਹੈ ਕਿ ਕੌਮ ਮੇਰੀ ਦਿਓ ਭੈਣੋ ਵੀਰੋ, ਤੁਸੀਂ ਦਰ ਦਰ ਠੋਕਰਾਂ ਖਾਓ ਨਾ। ਗੁਰੂ ਰਵਿਦਾਸ ਗੁਰੂ ਹੈ ਸਾਡਾ, ਉਸ ਨੂੰ ਕਦੇ ਭੁਲਾਓ ਨਾ। ਕੌਮ ਦੀ ਖਾਤਰ ਜਿਸ ਨੇ ਆਪਣੇ ਹੱਥਕੜੀਆਂ ਲਗਵਾਈਆਂ, ਜੇਲ੍ਹਾਂ ਦੇ ਵਿੱਚ ਜ਼ੁਲਮ ਸਹਾਰੇ, ਨਜ਼ਰਾਂ ਨਹੀਂ ਝੁਕਾਈਆਂ, ਉਸ ਗੁਰੂ ਦੇ ਚਰਨਾਂ ਤੋਂ ਬਿਨ ਕਿਤੇ ਵੀ ਸੀਸ ਝੁਕਾਓ ਨਾ। ਕੌਮ ਮੇਰੀ ਦਿਓ ਭੈਣੋ ਵੀਰੋ, ਤੁਸੀਂ ਦਰ ਦਰ ਠੋਕਰਾਂ ਖਾਓ ਨਾ। ਗੁਰੂ ਰਵਿਦਾਸ ਗੁਰੂ ਹੈ ਸਾਡਾ, ਉਸ ਨੂੰ ਕਦੇ ਭੁਲਾਓ ਨਾ। ਇੱਥੇ ਹੀ ਬਸ ਨਹੀਂ, ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੇ ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਲੱਗੇ ਹੁੰਦੇ ਜ਼ਬਾਨ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਦਿੰਦਾ ਕੋਈ ਨਾ ਮਾਣ ਲਤਾੜਿਆਂ ਨੂੰ, ਨਾ ਹੀ ਜ਼ਿੰਦਗੀ ਜੀਣ ਦਾ ਚੱਜ ਹੁੰਦਾ। ਇਹਨਾਂ ਪੱਗਾਂ ਦੁਪੱਟਿਆਂ ਚੁੰਨੀਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਛੱਜ ਹੁੰਦਾ। ਹੁੰਦਾ ਜੇਕਰ ਨਾ ਕਿਸੇ ਤਰੀਕੇ ਅੰਦਰ ਸਾਡਾ ਸੱਖਣਾ ਜਿਹਾ ਇਤਿਹਾਸ ਹੁੰਦਾ, ਸਾਡਾ ਨਾਮ ਨਿਸ਼ਾਨ ਨਾ ਕਿਤੇ ਹੁੰਦਾ, ਜੇ ਨਾ ਜੱਗ ਤੇ ਗੁਰੂ ਰਵਿਦਾਸ ਹੁੰਦਾ। ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ ਦੂਜੇ ਭੀਮ ਬਦਵਾਨ। ਇੱਕ ਲਿਖ ਗਿਆ ਬਾਣੀ ਤਾਂ ਇੱਕ ਲਿਖ ਗਿਆ ਸੰਵਿਧਾਨ। ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ ਦੂਜਾ ਭੀਮ ਬਦਵਾਨ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਰਭੈ।
ਰਵਿਦਾਸ ਟੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਟੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।